ਲੜਾਈ ਆ, ਮੈਂ ਸਾਡੇ ਆਗੂਆਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ, ਮਾਨ ਸਾਹਿਬ ਵੀ ਲੜਾਈ ਲੜਨਾ, ਸਾਰਿਆਂ ਦੇ ਬੇਨਤੀ ਕਰਦਾ ਵੀ ਹੁਣ ਇਹ ਗੱਡੀਆਂ ਵਾਲੀ ਲੜਾਈ ਨਹੀਂ ਰਹੀ, ਇਹ ਟਰੈਕਟਰ ਟਰਾਲੀਆਂ ਵਾਲੀ ਜਿਹੜੀ ਲੜਾਈ ਲੜੀ ਆਪਾਂ ਪਿੰਡਾਂ ਦੇ ਵਿੱਚੋਂ, ਕਿਉਂਕਿ ਇਹ ਜਿਹੜੀ ਯੂਨੀਵਰਸਿਟੀ ਹੈ ਇਹ ਪੰਜਾਬ ਦੀ ਹੈ, ਚੰਡੀਗੜ੍ਹ ਵੀ ਪੰਜਾਬ ਦਾ ਹੀ ਹੈ। ਬੜਾ ਲੰਮਾ ਸਮਾਂ ਆਪਾਂ ਲੀਡਰਾਂ ਦੇ ਹੱਥਾਂ ਵੱਲ ਦੇਖਦਿਆਂ ਨੂੰ ਹੋ ਗਿਆ ਕਿ ਹਰ ਇੱਕ ਜਿਹੜੀ ਵੀ ਕੋਈ ਇਸ ਪੰਜਾਬ ਦੇ ਵਿੱਚ ਸਰਕਾਰ ਆਈ, ਉਹਨਾਂ ਨੇ ਸਾਡੇ ਪੰਜਾਬ ਦੇ ਇਕੱਲਾ ਇਕੱਲਾ ਹੱਕ, ਇਕੱਲੇ ਇਕੱਲੇ ਸਰੋਤ ਵੇਚੇ ਨੇਗੇ। ਹੁਣ ਜਿਹੜਾ ਮੌਕਾ ਇਸ ਸਮੇਂ ਦੇ ਵਿੱਚ ਆ ਜਿਹੜੀ ਯੂਨੀਵਰਸਿਟੀ ਲੜਾਈ ਸ਼ੁਰੂ ਹੋਈ ਹੈ ਨਾ, ਮੈਂ ਕਿੰਨੇ ਵਾਰੀ ਇੱਥੇ ਅਸੀਂ ਆਪਾਂ ਪਹਿਲਾਂ ਅਸੀਂ ਕਿਸਾਨ ਆਗੂਆਂ ਨਾਲ ਆਏ ਆ, ਪਰਾਂ ਹੀ ਮੋੜ ਦਿੰਦੇ ਵੀ ਚੰਡੀਗੜ੍ਹ ਤਾਂ ਆਊ ਹੀ ਨਹੀਂ, ਚੰਡੀਗੜ੍ਹ ਤਾਂ ਤੁਹਾਡਾ ਹੈ ਨਹੀਂ, ਬਾਪ ਪਰਾਂ ਹੀ ਮੋੜ ਦਿੰਦੇ ਨੇਗੇ। ਫਿਰ ਆ ਸਾਡਾ ਬੰਦੀ ਸਿੰਘ ਵਾਲਾ ਮੋਰਚਾ ਆਇਆ, ਉਹ ਵੀ ਉੱਧਰੋਂ ਹੀ ਮੋੜਤਾ, ਵਾਪਸ ਹੀ ਮੁੜ ਗਏ, ਤੁਹਾਡਾ ਚੰਡੀਗੜ੍ਹ ਤਾਂ ਤੁਹਾਡਾ ਹੈ ਹੀ ਨਹੀਂ। ਹੁਣ ਜਿਹੜੀ ਇਹ ਲੜਾਈ ਆ ਨਾ, ਮੈਂ ਇਹੀ ਬੇਨਤੀ ਕਰਦਾ ਵੀ ਨੌਜਵਾਨਾਂ ਨੂੰ ਵੀ ਆਪਾਂ ਆਪਣੇ ਪਿੰਡਾਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਕੱਢੀਏ, ਕੱਢ ਕੇ ਇੱਥੇ ਲਿਆ ਕੇ ਲਾਈਏ, ਇਹ ਜਿਹੜੀ ਜਿੱਤ ਫੇਰ ਹੋਣੀ ਹੈ। ਸਾਰੇ ਨੌਜਵਾਨਾਂ ਨੂੰ, ਕਿਸਾਨ ਆਗੂ ਆ ਗਏ ਸਾਡੇ ਅੱਜ, ਜਦੋਂ ਕਿਸਾਨ ਆਗੂ ਆ ਜਾਣ, ਦੇਖੋ ਇਹ ਲੜਾਈ ਕਿਸਾਨ ਆਗੂਆਂ ਨਾਲ, ਮਜ਼ਦੂਰ ਆਗੂਆਂ ਨਾਲ, ਸੰਘਰਸ਼ੀ ਲੋਕਾਂ ਨਾਲ ਹੀ ਜਿੱਤੀ ਜਾਣੀ ਹੈ। ਪੋਲੀਟੀਕਲ ਲੀਡਰਾਂ ਦੀ ਜੇ ਆਪਾਂ ਗੱਲ ਕਰੀਏ, ਇਹ ਇੱਥੇ ਕੋਈ ਕਿਸੇ ਪੋਲੀਟੀਕਲ ਲੀਡਰ ਤੋਂ ਆਪਾਂ ਕੋਈ ਆਸ ਨਹੀਂ ਰੱਖ ਸਕਦੇ। ਜੇਕਰ ਕੋਈ ਵੀ ਜਿਹੜੀ ਸਰਕਾਰ ਹੈ, ਕਿਸੇ ਵੀ ਪਾਰਟੀ ਹੈ, ਉਹ ਪਾਰਟੀ ਦੇ ਆਪਣੇ ਸਾਰੇ ਜਥੇਬੰਦੀ ਲਿਆ ਕੇ ਇੱਥੇ ਬਿਠਾਵੇ। ਜੇ ਆਪਾਂ ਮੌਜੂਦਾ ਸਰਕਾਰ ਦੀ ਗੱਲ ਕਰੀਏ, ਸਾਰੇ ਇੱਥੇ ਆ ਕੇ ਬੈਠਣ। ਯੂਨੀਵਰਸਿਟੀ ਦਾ ਸਾਫ਼ ਜੀ ਗੱਲ ਆ, ਸਾਰੀ ਯੂਨੀਵਰਸਿਟੀ ਨੂੰ ਕਰਨ ਬੰਦ ਵੀ ਜਿੰਨਾ ਟਾਈਮ ਮਸਲਾ ਹੱਲ ਨਹੀਂ ਹੁੰਦਾ ਓਨਾ ਟਾਈਮ ਅਸੀਂ ਯੂਨੀਵਰਸਿਟੀ ਖੁੱਲ੍ਹਣ ਨਹੀਂ ਦਿੰਦੇ। ਇਸ ਕਰਕੇ ਨੌਜਵਾਨ ਜਿਹੜੇ ਕਿ ਹੁਣ ਤਕੜੇ ਹੋ ਕੇ ਜਿੰਨੇ ਵੀ ਨੌਜਵਾਨ ਨੇ ਪਿੰਡਾਂ ਦੇ ਵਿੱਚ ਫੋਨ ਲਾਓ, ਜਿਹੜੇ ਇੱਥੇ ਪੜ੍ਹਨ ਆਏ ਹੋਏ ਹੋ, ਆਪਣੇ ਬਾਪੂਆਂ ਨੂੰ ਕਹੋ, ਆਪਣੇ ਬਜ਼ੁਰਗਾਂ ਨੂੰ ਕਹੋ ਵੀ ਬਾਪੂ ਆਓ, ਹੁਣ ਜਿਹੜੀ ਆਪਾਂ ਪੰਜਾਬ ਦੀ ਆਣ ਬਾਣ ਸ਼ਾਨ ਜਿਹੜੀ ਇਹ ਯੂਨੀਵਰਸਿਟੀ ਨੂੰ ਬਚਾਉਣਾ। ਪਿੰਡਾਂ ਦੇ ਵਿੱਚ ਜਦੋਂ ਨਿਕਲ ਕੇ ਲੋਕ ਆ ਗਏ, ਉਦੋਂ ਜਿਹੜਾ ਹੈ ਸੰਘਰਸ਼ ਜਿੱਤਿਆ ਜਾਣਾ, ਉਦੋਂ ਇਹ ਲੜਾਈ ਵੱਡੀ ਹੋਣੀ ਹੈ। ਇਹੀ ਸਾਰੇ ਨੌਜਵਾਨਾਂ ਨੂੰ ਸਾਰਿਆਂ ਨੂੰ ਬੇਨਤੀ ਆ ਭਰਾਵੋ ਵੀ ਹੁਣ ਜਿੱਡਾ ਵੱਡਾ ਆਪਾਂ ਇਕੱਠ ਦਸ ਤਰੀਕ ਨੂੰ ਕਰ ਸਕਦੇ ਹਾਂ ਕਰੀਏ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਣਕਾਂ ਬੀਜ ਗਈਆਂ, ਦੇਖੋ ਨੌਜਵਾਨੋ, ਕਣਕਾਂ ਆਪਾਂ ਨੇ ਪੰਜ ਸੱਤ ਦਿਨਾਂ ਦਸ ਦਿਨਾਂ ਤੱਕ ਵੇਚ ਜਾਣੀਆਂ ਨੇ ਸਾਰੀਆਂ। ਜਿਹੜੇ ਖੇਤਾਂ ਵਾਲੇ ਲੋਕ ਨੇ, ਜਿਹੜੇ ਲਿਬੜੇ ਤਿਬੜੇ ਲੋਕ ਨੇ, ਜਦੋਂ ਨਿਕਲ ਕੇ ਇੱਥੇ ਆ ਗਏ, ਜਿਨ੍ਹਾਂ ਨੂੰ ਇੱਥੇ ਚੰਡੀਗੜ੍ਹ ਦੇ ਵਿੱਚ ਲਿਬੜੇ ਤਿਬੜੇ ਕਹਿੰਦੇ ਨੇਗੇ, ਬਹੁਤ ਕੁਝ ਸਾਡੇ ਕਿਸਾਨਾਂ ਬਾਰੇ ਬੋਲਿਆ ਜਾਂਦਾ, ਬਹੁਤ ਕੁਝ ਸਾਡੇ ਮਜ਼ਦੂਰਾਂ ਬਾਰੇ ਬੋਲਿਆ ਜਾਂਦਾ। ਜਦੋਂ ਖੇਤਾਂ ਵਾਲੇ ਲੋਕ ਨਿਕਲ ਕੇ ਆ ਗਏ, ਉਦੋਂ ਇਹ ਜਿਹੜਾ ਇਹ ਆਪਾਂ ਮੋਰਚਾ ਹੁਣ ਫਤਿਹ ਕਰਕੇ ਉੱਠਣਾ। ਜਿੰਨੀਆਂ ਵੀ ਜਿਵੇਂ ਸਾਡੇ ਆਗੂ ਸਾਹਿਬ ਬੈਠੇ ਨੇਗੇ, ਸਾਡੇ ਸੈਨੇਟ ਦੇ ਮੈਂਬਰ ਸਾਹਿਬ ਬੈਠੇ ਨੇਗੇ, ਮੰਗਾਂ ਇਹਨਾਂ ਨੂੰ ਪਤਾ ਨੇ, ਮਨਾਉਣੀਆਂ ਤੁਹਾਡੇ ਪਿੱਛੇ ਖੜ ਕੇ ਅਸੀਂ ਨੇ, ਰੱਖਣੀਆਂ ਤੁਸੀਂ ਨੇਗੀਆਂ। ਅਸੀਂ ਸਾਰੇ ਜਿੰਨੇ ਅੰਦੋਲਨ ਲੜਦੇ ਹੁੰਦੇ ਆ, ਅਸੀਂ ਸਾਡੇ ਆਗੂ ਕਿਸਾਨ ਆਗੂ ਹੁੰਦੇ ਨੇ, ਚੱਲਣਾ ਮੋਰਚਾ ਤੁਹਾਡੇ ਅੰਡਰ ਹੈ। ਹੁਣ ਜਿਸ ਪ੍ਰਕਾਰ ਤੁਸੀਂ ਕਹੋਗੇ ਓਨਾ ਟਾਈਮ ਇਹ ਸੰਘਰਸ਼ ਨੂੰ, ਜਿੰਨਾ ਟਾਈਮ ਇਹ ਮੋਰਚਾ ਬਿਲਕੁਲ ਜਿਹੜੀਆਂ ਸਾਡੀਆਂ ਮੰਗਾਂ ਨੇਗੀਆਂ, ਹੁਣ ਤਾਂ ਮੈਂ ਕਹਿੰਦਾ ਦੋ ਚਾਰ ਮੰਗਾਂ ਵੱਧ ਰੱਖੋ, ਮੰਗਾਂ ਤਕੜੀਆਂ ਰੱਖੋ ਤੇ ਮੰਗਾਂ ਬਿਲਕੁਲ ਹੁਣ ਜਿਹੜੇ ਸਾਫ਼ ਸਾਫ਼ ਮੰਗ ਇਹ ਰੱਖੋ ਵੀ ਇਹ ਯੂਨੀਵਰਸਿਟੀ ਹੈ ਹੀ ਇਕੱਲੇ ਪੰਜਾਬ ਦੀ, ਇਹਨਾਂ ਦਾ ਬਿਲਕੁਲ ਇਹਨਾਂ ਦਾ ਦਖਲਅੰਦਾਜ਼ੀ ਸੰਘੀਆਂ ਦੀ ਜਾਂ ਹੋਰਾਂ ਦੀ ਬਿਲਕੁਲ ਦਖਲਅੰਦਾਜ਼ੀ ਬੰਦ ਕਰੋ। ਪੰਜਾਬ ਦੇ ਵਿੱਚ ਗੱਲ ਬਹੁਤ ਵੱਡੀ ਫੈਲ ਗਈ, ਪੰਜਾਬ ਦੇ ਲੋਕਾਂ ਦੇ ਵਿੱਚ ਗੱਲ ਜਾ ਰਹੀ ਹੈ, ਪਿੰਡਾਂ ਦੇ ਲੋਕ ਨਿਕਲ ਕੇ ਆਉਣ ਨੂੰ ਤਿਆਰ ਨੇਗੇ। ਇਸ ਕਰਕੇ ਸੰਘਰਸ਼ ਉਦੋਂ ਕਮਜ਼ੋਰ ਹੋ ਜਾਂਦੇ ਨੇਗੇ ਜਦੋਂ ਆਪਾਂ ਛੋਟੀ ਛੋਟੀਆਂ ਗੱਲਾਂ ਜੇ ਕਰਕੇ ਉੱਠ ਖੜਦੇ ਹਾਂ।
ਤੇ ਪਹਿਲਾਂ ਵੀ ਅਸੀਂ ਇੱਧਰ ਪੰਜਾਬ ਦੇ ਵਿੱਚ ਵੀ ਬਾਰਡਰਾਂ ਦੇ ਕਿੱਡਾ ਲੰਮਾ ਮੋਰਚਾ ਚਲਾਇਆ, ਦਿੱਲੀ ਦੇ ਵਿੱਚ ਵੀ ਕਿੰਨੇ ਲੰਮੇ ਮੋਰਚੇ ਚਲਾਏ ਨੇਗੇ। ਵੱਡੇ ਵੱਡੇ ਸੰਘਰਸ਼ ਇਹ ਸਾਰੇ ਪੰਜਾਬ ਦੇ ਵਿੱਚ ਉੱਠੇ ਹੋਏ ਨੇਗੇ। ਸਾਰੀ ਰਣਨੀਤੀ ਘੜ ਲਓ, ਦਸ ਤਰੀਕ ਨੂੰ ਰਣਨੀਤੀ ਘੜ ਲਓ। ਆਪਾਂ ਹੁਣ ਜਿਹੜਾ ਪੂਰਾ ਇਹਨਾਂ ਦੀ ਧੌਣ ਚੋਂ ਕਿੱਲਾ ਕੱਢ ਕੇ ਉੱਠਣਾ। ਪੋਲੀਟੀਕਲ ਲੀਡਰਾਂ ਦੀ ਮੈਂ ਬਾਰ-ਬਾਰ ਗੱਲ ਕਰਾਂ, ਠੀਕ ਆ ਤੁਸੀਂ ਆ ਰਹੇ ਹੋ, ਮੈਂ ਕਿਸੇ ਵੀ ਪਾਰਟੀ ਦੇ ਕਿਸੇ ਵੀ ਲੀਡਰ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਦਾ।